ਹਾਂਜੀ, ਜਿਹੜੇ ਮੇਰੇ ਕਿਸਾਨ ਵੀਰ ਕਹਿੰਦੇ ਸੀ ਨਾ ਕਿ Subsidy ਆਈ ਨਹੀਂ ਗੀ, ਕਿੱਥੇ ਦੀ ਆਈ ਹੋਈ ਹੈ, ਕਿਹੜੇ ਸੰਦਾਂ ਤੇ ਆ, ਉਹਨਾਂ ਵਾਸਤੇ ਜਾਣਕਾਰੀ ਹੈ। ਵੀਡੀਓ 'ਚ ਬਣੇ ਰਹੋ, ਸਾਰੀ ਵੀਡੀਓ ਦੇਖੋਗੇ, ਪੂਰੀ ਜਾਣਕਾਰੀ ਦੇਵਾਂਗੇ ਆਪਾਂ। ਇਹ ਜਿਹੜੀ Subsidy ਹੈ ਬਈ, ਆਪਣੇ ਪੰਜਾਬ ਵਾਲੀ ਤਾਂ ਲੰਘ ਚੁੱਕੀ ਹੈ ਤੇ ਹਰਿਆਣੇ ਵਾਸਤੇ ਸਪੈਸ਼ਲ ਕੱਢੀ ਹੋਈ ਹੈ ਹਰਿਆਣਾ ਸਰਕਾਰ ਨੇ, ਜਿਹਦੇ ਵਿੱਚ Happyseeder, super seeder, Chooper ਹੋ ਗਿਆ, Beller ਹੋ ਗਿਆ, ਠੀਕ ਹੈ ਜੀ, ਤੇ ਆਪਣਾ ਜਿਹੜਾ ਕ੍ਰੌਪ ਰੀਪਰ ਹੁੰਦਾ, ਇਸ ਤਰ੍ਹਾਂ ਦੇ ਸਾਰੇ ਇਹਨਾਂ ਨੇ ਸੰਦ ਸਾਰੇ ਪ੍ਰੋਵਾਈਡ ਕਰੇ ਨੇ। ਇਹਦੇ ਵਿੱਚ ਮੈਂ ਤੁਹਾਨੂੰ ਡਿਟੇਲ ਦੱਸ ਦਿੰਦਾ, ਜਿੰਨੀ ਕੁ ਆਪਾਂ ਲਿਸਟ ਬਣਾਈ ਹੋਈ ਆ, ਵੀ ਕਿਵੇਂ ਭਰਨੀ ਆ, ਕਿਹੜੀ ਕਿਹੜੀ ਚੀਜ਼ ਤੇ ਕਿੰਨੇ ਕਿੰਨੇ ਪੈਸਿਆਂ ਦੀ Subsidy ਹੈ। ਜਿਵੇਂ ਹੁਣ ਆਪਾਂ ਗੱਲ ਕਰੀਏ ਇਹਦੇ ਵਿੱਚ, ਇੱਕ ਤਾਂ ਸਾਰਿਆਂ ਨੂੰ ਪਹਿਲੀ ਗੱਲ ਦੱਸ ਦੇਣਾ ਤੁਹਾਨੂੰ, ਲਾਸਟ ਡੇਟ ਇਹਦੀ 15/8 ਹੈ ਜੀ। ਵੀਡੀਓ ਆਪਾਂ ਅੱਜ ਹੀ ਪਾ ਦਾਂਗੇ। ਅਸੀਂ ਡੇਟ ਰਹਿੰਦੀ ਸੀ ਤਾਂ ਕਰਕੇ ਅਸੀਂ 2 ਦਿਨ ਪਹਿਲਾਂ ਪਾਈ ਹੈ, ਵੀ ਜਿਹੜਾ ਨੇ ਨਹੀਂ ਭਰੀ ਉਹ ਭਰ ਸਕਦੇ ਆ। ਪਹਿਲਾ ਜੀ ਇਹਦੇ ਵਿੱਚ Happyseeder. Happyseeder ਦੇ ਵਿੱਚ ਕੀ ਹੈ ਜੀ, ਜਿਹੜਾ 9 ਫੁੱਟ ਹੈਗਾ ਉਹਦੇ ਉੱਤੇ 74,000 ਤੱਕ Subsidy ਹੈਗੀ। ਜਿਹੜਾ 10 ਫੁੱਟ ਹੈਗਾ ਉਹ ਤੇ 76,500 ਹੈ। ਜਿਹੜਾ 12 ਫੁੱਟ ਆ ਉਹ ਤੇ 82,000 ਰੁਪਇਆ ਜਿਹੜੀ ਇਹ Subsidy ਹੈਗੀ Happyseeder ਤੇ। ਜੇਕਰ ਉਹ ਤੋਂ ਬਾਅਦ ਆਪਾਂ ਗੱਲ ਕਰੀਏ, ਆਪਣਾ ਆ ਗਿਆ Paddychooper. Paddychooper ਦੇ ਵਿੱਚ ਕੀ ਹੈਗਾ, ਜਿਹੜਾ ਮਲਚਰ ਹੁੰਦਾ ਹੈਗਾ Paddychooper 'ਚ, 8 ਫੁੱਟੇ ਦੇ ਉੱਤੇ 86,500 ਹੈ ਜੀ, ਤੇ ਜਿਹੜਾ ਉਹ ਤੋਂ ਵੱਡਾ ਆ ਉਹ ਤੇ 1,34,000। ਇਹ ਆਪਣੀ Paddychooper ਦੇ ਉੱਤੇ Subsidy ਹੈਗੀ। ਜਿਹੜਾ ਆਪਣਾ ਕਰਚਿਆਂ ਵਾਲਾ ਰੀਪਰ ਆ ਗਿਆ ਜੀ, ਉਹਦੇ ਉੱਤੇ 22,000 ਰੁਪਇਆ Subsidy ਹੈ। ਜੇ ਉਸ ਤੋਂ ਬਾਅਦ ਆਪਾਂ ਦੇਖੀਏ, ਇੱਕ ਜਿਹੜੇ ਉਲਟਵੇਂ ਹਲ ਆ ਗਏ ਜੀ, ਉਹਦੇ ਵਿੱਚ ਸਿੰਗਲ ਵੀ ਹੁੰਦੇ ਨੇ, ਡਬਲ ਵੀ ਹੁੰਦੇ ਨੇ ਤੇ ਤਿੰਨ ਵੀ ਹੁੰਦੇ ਨੇ। ਜਿਹੜੇ ਦੋ ਵਾਲੇ ਨੇਗੇ ਉਹਦੇ ਉੱਤੇ 50,000 ਰੁਪਇਆ Subsidy ਹੈ ਜੀ। ਜਿਹੜੇ ਤਿੰਨ ਵਾਲੇ ਨੇਗੇ ਉਹ ਤੇ 62,500 Subsidy ਹੈ। ਜਿਹੜੇ ਚਾਰ ਵਾਲੇ ਨੇ ਉਹ ਤੇ 75,000 ਰੁਪਇਆ Subsidy ਹੈ। ਹੁਣ ਜੇ ਆਪਾਂ ਡਰਿੱਲ ਦੀ ਗੱਲ ਕਰੀਏ, ਡਰਿੱਲ ਮਸ਼ੀਨ ਜਿਹੜੀ ਆਪਣੀ ਵਿੱਚ ਬੀਜਣ ਵਾਲੀ ਆ ਗਈ ਹੈ, ਉਹਦੇ ਵਿੱਚ ਜਿਹੜੀ 9 ਵਾਲੀ ਹੈ ਉਹਦੇ ਉੱਤੇ 22,500 ਹੈ, 22,500 ਰੁਪਇਆ Subsidy ਹੈ। ਜਿਹੜੀ 11 ਵਾਲੀ ਹੈ ਉਹ ਤੇ 25,600 Subsidy ਹੈ। 13 ਵਾਲੀ ਤੇ 28,000 ਹੈ ਜੀ, ਤੇ 15 ਵਾਲੀ ਤੇ 30,000 ਰੁਪਇਆ Subsidy ਹੈ। ਹੁਣ ਸੁਪਰ ਸੀਡਰ ਆ ਗਿਆ ਜੀ। ਸੁਪਰ ਸੀਡਰ ਵੱਡਾ ਛੋਟਾ ਕੋਈ ਵੀ ਹੈ ਕਿਸੇ ਤਰ੍ਹਾਂ ਦਾ, ਉਹਦੇ ਉੱਤੇ 1,05,000 ਰੁਪਇਆ Subsidy ਹੈ ਜੀ। ਸੁਪਰ ਸੀਡਰ ਦੇ ਉੱਤੇ ਸਭ ਤੋਂ ਵੱਧ ਹੈ ਜੀ। ਹੁਣ ਜੇ ਆਪਾਂ Beller ਦੀ ਗੱਲ ਕਰੀਏ, ਉਹਦੇ ਉੱਤੇ ਕੀਮਤ ਦੇ ਹਿਸਾਬ ਨਾਲ ਹੈ ਜੀ। Beller ਵੱਡੇ ਛੋਟੇ ਸਾਰੇ ਤਰ੍ਹਾਂ ਦੇ ਨੇਗੇ, ਉਹ ਤੇ ਕੀਮਤ ਦੇ ਹਿਸਾਬ ਨਾਲ Subsidy ਹੈਗੀ। ਉਹ ਤੁਸੀਂ ਮਤਲਬ ਮੌਕੇ ਦੇ ਡੀਲਰ ਤੋਂ ਪੁੱਛ ਸਕਦੇ ਕਿਸੇ ਵੀ ਡੀਲਰ ਤੋਂ। ਉਸ ਤੋਂ ਬਾਅਦ ਆਪਣਾ ਆ ਗਿਆ ਜੀ ਕਾਗਜ਼। ਅਪਲਾਈ ਕਰਨ ਵਾਸਤੇ ਤੁਹਾਨੂੰ ਕਾਗਜ਼ ਕਿਹੜੇ ਚਾਹੀਦੇ ਨੇਗੇ? ਪਹਿਲਾ ਕੰਮ ਜੀ, ਇੱਕ ਤਾਂ ਤੁਹਾਨੂੰ ਟਰੈਕਟਰ ਦੀ ਆਰਸੀ ਜ਼ਰੂਰ ਚਾਹੀਦੀ ਹੈਗੀ। ਦੂਜਾ ਬੰਦੇ ਦਾ ਆਧਾਰ ਕਾਰਡ, ਪੈਨ ਕਾਰਡ, ਤੇ ਇੱਕ ਹਰਿਆਣੇ ਦੇ ਵਿੱਚ ਇੱਕ ਹੋਰ ਆਈਡੀ ਹੁੰਦੀ ਹੈ, ਮੇਰੀ ਫਸਲ ਮੇਰਾ ਬਿਊਰਾ, ਇੱਕ ਇਹ ਚਾਹੀਦੀ ਹੈ ਜੀ। ਇੱਕ ਫੈਮਿਲੀ ਆਈਡੀ ਹੁੰਦੀ ਹੈ ਹਰਿਆਣੇ ਦੇ ਵਿੱਚ, ਉਹ ਚਾਹੀਦੀ ਹੈ, ਤੇ ਇੱਕ ਬੰਦੇ ਦਾ ਖਾਤਾ ਚਾਹੀਦਾ। ਇਹ 6 ਡਾਕੂਮੈਂਟ ਆਪਾਂ ਨੂੰ ਚਾਹੀਦੇ ਆ ਜਿਹਦੇ ਵਾਸਤੇ ਆਪਾਂ ਅਪਲਾਈ ਕਰ ਸਕਦੇ ਹਾਂ, ਜਿਹਦੇ ਨਾਲ ਤੁਸੀਂ ਕਿਤੋਂ ਵੀ ਬਾਹਰੋਂ ਅਪਲਾਈ ਕਰ ਸਕਦੇ ਹੋਗੇ, ਕਿਸੇ ਇੰਟਰਨੈਟ ਕੈਫੇ ਦੇ ਉੱਤੋਂ ਅਪਲਾਈ ਕਰ ਸਕਦੇ ਹੋ, ਜਾਂ ਫਿਰ ਤੁਸੀਂ ਕਿਸੇ ਵੀ ਡੀਲਰ ਨਾਲ ਸੰਪਰਕ ਕਰ ਸਕਦੇ ਹੋਗੇ, ਉਹ ਵੀ ਡਾਇਰੈਕਟ ਤੁਹਾਡਾ ਅਪਲਾਈ ਕਰ ਦੇਣਗੇ। ਜਾਣਕਾਰੀ ਵਧੀਆ ਲੱਗੀ ਤਾਂ ਕਮੈਂਟ ਜ਼ਰੂਰ ਕਰ ਦਿਓ ਕਿਵੇਂ ਲੱਗੀ ਜਾਣਕਾਰੀ। ਤੇ ਜਿਨ੍ਹਾਂ ਵੀਰਾਂ ਨੇ ਅਪਲਾਈ ਕਰਨਾ ਹੈਗਾ, ਉਹ ਸਿੱਧੇ ਡੀਲਰ ਕੋਲੇ ਜਾ ਕੇ ਵੀ ਅਪਲਾਈ ਕਰ ਸਕਦੇ ਹੋ। ਉੱਥੇ ਸੌਖਾ ਤੁਹਾਨੂੰ ਕੀ ਹੋ ਜਾਂਦਾ ਗਾ, ਜੇ ਤੁਹਾਡਾ Subsidy ਦੇ ਵਿੱਚ ਨਾਮ ਆ ਗਿਆ ਤਾਂ ਵੀ ਉਹ ਤੁਹਾਨੂੰ ਫੋਨ ਕਰਕੇ ਬੁਲਾ ਲੈਂਦੇ ਨੇਗੇ। ਬਾਕੀ ਉਹ ਇਹ ਲਿਸਟਾਂ ਦੇ ਵਿੱਚ ਵੀ ਧਿਆਨ ਰੱਖਦੇ, ਉਹ ਤੁਹਾਨੂੰ ਨਵੀਂ ਅਪਡੇਟ ਦਿੰਦੇ ਰਹਿੰਦੇ ਨੇ। ਅੱਗੇ ਤੋਂ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਚਾਹੀਦੀ ਹੈ, ਤੁਸੀਂ ਕਮੈਂਟਾਂ ਦੇ ਵਿੱਚ ਮੈਸੇਜ ਕਰ ਸਕਦੇ ਹੋ ਜਾਂ ਕਮੈਂਟ ਕਰ ਸਕਦੇ ਹੋ। ਉੱਥੇ ਆਪਾਂ ਜਿਹੜਾ ਵੀ ਤੁਹਾਡਾ ਵਿਸ਼ਾ ਹੋਇਆ, ਉਹ 'ਤੇ ਆਪਾਂ ਵੀਡੀਓ ਬਣਾ ਕੇ ਪਾ ਦਾਂਗੇ। ਸਤਿ ਸ਼੍ਰੀ ਅਕਾਲ ਜੀ।